ਪੰਡਿਤ ਨਰੇਸ਼ ਨਾਥ ਸਾਧਨਾ ਪਥ ਤੇ ਤੁਹਾਡਾ ਸਵਾਗਤ ਹੈ। ਮੰਤਰ ਜਾਪ, ਆਪਣੀ ਜਾਪ ਊਰਜਾ ਦੀ ਚੋਰੀ ਤੋਂ ਕਿਵੇਂ ਬਚੀਏ? ਮੰਤਰ ਇੱਕ ਪ੍ਰਾਚੀਨ ਅਤੇ ਰਹੱਸਮਈ ਵਿੱਦਿਆ ਹੈ, ਜੋ ਮੰਤਰ ਸਾਧਕ ਨੂੰ ਉਸ ਦੀ ਆਧਿਆਤਮਿਕ ਯਾਤਰਾ ਨੂੰ ਉਚਾਈਆਂ ਤੱਕ ਲੈ ਜਾਂਦੀ ਹੈ। ਇਸ ਦੇ ਅਭਿਆਸ ਨਾਲ ਆਧਿਆਤਮਿਕ ਊਰਜਾ ਨੂੰ ਸੰਚਿਤ ਕਰਨ ਦਾ ਇੱਕ ਸ਼ਕਤੀਸ਼ਾਲੀ ਸਾਧਨ ਹੈ, ਪਰ ਇਸ ਵਿੱਚ ਕੁਝ ਸਾਵਧਾਨੀਆਂ ਵਰਤਣਾ ਬਹੁਤ ਜ਼ਰੂਰੀ ਹੈ। ਅੱਜ ਅਸੀਂ ਮੰਤਰ ਜਾਪ ਦੀ ਊਰਜਾ ਦੀ ਚੋਰੀ ਦੇ ਖਤਰੇ ਅਤੇ ਉਹਨਾਂ ਤੋਂ ਬਚਣ ਦੇ ਉਪਾਵਾਂ ਤੇ ਚਰਚਾ ਕਰਾਂਗੇ। ਆਧਿਆਤਮਿਕ ਮਾਰਗ 'ਚ ਮੰਤਰ ਸਾਧਨਾ ਦਾ ਮਹੱਤਵ। ਹਰ ਮੰਤਰ ਦੇ ਪਿੱਛੇ ਉਸ ਦੀ ਇੱਕ ਵਿਸ਼ੇਸ਼ ਸ਼ਕਤੀ ਹੁੰਦੀ ਹੈ, ਜੋ ਸਾਧਕ ਦੇ ਸਰੀਰ ਅਤੇ ਮਨ ਦੋਹਾਂ ਨੂੰ ਪ੍ਰਭਾਵਿਤ ਕਰਦੀ ਹੈ। ਉਦਾਹਰਣ ਦੇ ਤੌਰ ਤੇ, ਹਨੂਮਾਨ ਜੀ ਦੇ ਮੰਤਰਾਂ ਦੀ ਸ਼ਕਤੀ ਅਤਿਅੰਤ ਉਗਰ ਹੁੰਦੀ ਹੈ, ਜਦਕਿ ਭਗਵਾਨ ਸ਼ਿਵ ਜੀ ਦੇ ਮੰਤਰ ਸ਼ਾਂਤ ਹੁੰਦੇ ਹਨ। ਸਹੀ ਮੰਤਰ ਦੀ ਚੋਣ ਤੁਹਾਡੇ ਆਧਿਆਤਮਿਕ ਉਦੇਸ਼ ਅਤੇ ਨਿੱਜੀ ਊਰਜਾ ਦੇ ਆਧਾਰ ਤੇ ਕੀਤੀ ਜਾਣੀ ਚਾਹੀਦੀ ਹੈ। ਮੰਤਰ ਜਾਪ ਦੁਆਰਾ ਸਾਧਕ ਆਪਣੀ ਆਧਿਆਤਮਿਕ ਉੱਨਤੀ ਵੱਲ ਅਗਰਸਰ ਹੁੰਦਾ ਹੈ। ਸਾਵਧਾਨੀਆਂ। ਨਵੇਂ ਮੰਤਰ ਸਾਧਕਾਂ ਨੂੰ ਕੇਵਲ ਇੱਕ ਇਸ਼ਟ ਦੇਵ ਦਾ ਬੀਜ ਮੰਤਰ ਜਾਂ ਮੰਤਰ ਚੁਣ ਕੇ ਉਸ ਦੀ ਹਰ ਰੋਜ਼ ਸਾਧਨਾ ਕਰਨੀ ਚਾਹੀਦੀ ਹੈ। ਸ਼ੁਰੂਆਤੀ ਸਮੇਂ ਵਿੱਚ ਇੱਕ ਤੋਂ ਵੱਧ ਮੰਤਰਾਂ ਦਾ ਜਾਪ ਕਰਨ ਨਾਲ ਊਰਜਾ ਦਾ ਅਸੰਤੁਲਨ ਹੋ ਸਕਦਾ ਹੈ। ਬਿਨਾਂ ਕਿਸੇ ਯੋਗ ਗੁਰੂ ਦੇ ਮਾਰਗਦਰਸ਼ਨ ਦੇ ਸ਼ਾਬਰ ਮੰਤਰਾਂ ਦੇ ਜਾਪ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਮੰਤਰ ਸ਼ਕਤੀ ਨੂੰ ਸੰਭਲਣਾ ਮੁਸ਼ਕਲ ਹੋ ਸਕਦਾ ਹੈ। ਸਹੀ ਮਾਰਗਦਰਸ਼ਨ ਦੇ ਬਿਨਾਂ ਮੰਤਰ ਜਾਪ ਕਰਨ ਨਾਲ ਸਾਧਨਾ ਵਿੱਚ ਸੰਕਟ ਆ ਸਕਦੇ ਹਨ। ਦੁਸ਼ਟ ਤਾਂਤਰਿਕਾਂ ਤੋਂ ਦੂਰੀ ਬਣਾਈ ਰੱਖੋ। ਮੰਤਰ ਜਾਪ ਦੇ ਦੌਰਾਨ ਆਪਣੀ ਊਰਜਾ ਨੂੰ ਗੁਪਤ ਰੱਖਣਾ ਜ਼ਰੂਰੀ ਹੈ। ਕਿਸੇ ਵੀ ਅਣਜਾਣ ਤਾਂਤਰਿਕ ਜਾਂ ਭਗਤ ਨੂੰ ਆਪਣੇ ਅਨੁਭਵ ਨਾ ਦੱਸੋ। ਐਸੇ ਲੋਕ ਤੁਹਾਡੀ ਸੰਚਿਤ ਮੰਤਰ ਊਰਜਾ ਨੂੰ ਸੋਖ ਲੈਂਦੇ ਹਨ, ਜਿਸ ਨਾਲ ਤੁਹਾਡੀ ਸਾਧਨਾ ਪ੍ਰਭਾਵਿਤ ਹੋ ਸਕਦੀ ਹੈ। ਜਾਪ 'ਚ ਆਸਨ ਅਤੇ ਮਾਲਾ ਦਾ ਮਹੱਤਵ। ਮੰਤਰ ਜਾਪ ਲਈ ਪ੍ਰਯੋਗ ਕੀਤੇ ਜਾਣ ਵਾਲਾ ਆਸਨ ਅਤੇ ਮਾਲਾ ਨਿੱਜੀ ਹੋਣੀ ਚਾਹੀਦੀ ਹੈ। ਆਸਨ ਦਾ ਰੰਗ ਲਾਲ ਜਾਂ ਨੀਲਾ ਹੋਣਾ ਚਾਹੀਦਾ ਹੈ ਅਤੇ ਇਹ ਕੇਵਲ ਨਿੱਜੀ ਉਪਯੋਗ ਲਈ ਸੁਰੱਖਿਅਤ ਹੋਣਾ ਚਾਹੀਦਾ ਹੈ। ਮਾਲਾ ਨੂੰ ਜਾਪ ਦੇ ਸਮੇਂ ਪ੍ਰਯੋਗ ਕਰੋ ਅਤੇ ਇਸ ਨੂੰ ਹਮੇਸ਼ਾ ਪਵਿੱਤਰ ਰੱਖੋ। ਮਾਲਾ ਹੀ ਸਾਧਨਾ ਦੀ ਸ਼ਕਤੀ ਦਾ ਸਰੋਤ ਬਣ ਜਾਂਦੀ ਹੈ, ਇਸ ਲਈ ਇਸ ਦਾ ਵਿਸ਼ੇਸ਼ ਧਿਆਨ ਰੱਖੋ। ਵਿਸ਼ੇਸ਼ ਸੁਰੱਖਿਆ ਕਵਚ ਦਾ ਉਪਯੋਗ। ਹਰ ਸਾਧਕ ਨੂੰ ਆਪਣੀ ਸਾਧਨਾ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸਿੱਧ ਸੁਰੱਖਿਆ ਕਵਚ ਦਾ ਪਾਠ ਕਰਨਾ ਚਾਹੀਦਾ ਹੈ। ਕਾਲ ਭੈਰਵ ਕਵਚ ਜਾਂ ਚੰਡੀ ਕਵਚ ਦਾ ਨਿਯਮਿਤ ਪਾਠ ਕਰਨ ਨਾਲ ਤੁਹਾਡੀ ਮੰਤਰ ਊਰਜਾ ਦੀ ਸੁਰੱਖਿਆ ਹੁੰਦੀ ਹੈ ਅਤੇ ਹਾਨੀਕਾਰਕ ਸ਼ਕਤੀਆਂ ਤੋਂ ਬਚਾਅ ਹੁੰਦਾ ਹੈ। ਸੁਰੱਖਿਆ ਕਵਚ ਹੀ ਤੁਹਾਡੀ ਸਾਧਨਾ ਨੂੰ ਸੁਰੱਖਿਅਤ ਅਤੇ ਪ੍ਰਭਾਵੀ ਬਣਾਉਂਦਾ ਹੈ। ਨਕਾਰਾਤਮਕਤਾ ਤੋਂ ਬਚਣ ਦੇ ਉਪਾਵਾਂ। ਮੰਤਰ ਜਾਪ ਦੇ ਦੌਰਾਨ ਤੁਹਾਡੇ ਸਰੀਰ ਦੀ ਨਕਾਰਾਤਮਕਤਾ ਨੂੰ ਦੂਰ ਕਰਨ ਲਈ ਸ਼ੁਰੂਆਤ ਵਿੱਚ ਗਿਆਰਾਂ ਤੋਂ ਪੰਦਰਾਂ ਦਿਨ ਦਾ ਸਮਾਂ ਲੱਗਦਾ ਹੈ। ਇਸ ਦੌਰਾਨ ਮੰਤਰ ਦਾ ਉਚਾਰਨ ਮਨ ਵਿੱਚ ਕਰਨਾ ਚਾਹੀਦਾ ਹੈ, ਖਾਸ ਕਰਕੇ ਜੇ ਤੁਸੀਂ ਨਕਾਰਾਤਮਕ ਊਰਜਾ ਮਹਿਸੂਸ ਕਰ ਰਹੇ ਹੋਵੋ ਤਾਂ।
ਸਿੱਧ ਰੁਦਰਾਖਸ਼ ਜਾਂ ਤੁਲਸੀ ਮਾਲਾ ਦਾ ਹੀ ਉਪਯੋਗ ਕਰੋ ਅਤੇ ਸੰਕਲਪ ਦੇ ਨਾਲ ਹਰ ਰੋਜ਼ ਮੰਤਰ ਜਾਪ ਕਰੋ। ਇਹ ਤੁਹਾਡੇ ਊਰਜਾ ਪੱਧਰ ਨੂੰ ਸੰਤੁਲਿਤ ਰੱਖਣ ਵਿੱਚ ਮਦਦ ਕਰਦਾ ਹੈ। ਊਰਜਾ ਸੁਰੱਖਿਆ ਲਈ ਨਿਯਮ। ਮੰਤਰ ਜਾਪ ਦੇ ਦੌਰਾਨ ਸਾਧਨਾ ਨਿਯਮ ਦਾ ਪਾਲਣ ਕਰਨਾ ਜ਼ਰੂਰੀ ਹੈ। ਹਰ ਰੋਜ਼ ਇੱਕ ਸਮੇਂ ਵਿੱਚ ਇੱਕ ਹੀ ਸੰਖਿਆ ਵਿੱਚ ਮਾਲਾ ਜਾਪ ਕਰੋ ਅਤੇ ਸੰਕਲਪ ਦੇ ਨਾਲ ਸਾਧਨਾ ਨੂੰ ਪੂਰਾ ਕਰੋ। ਬ੍ਰਹਮਚਰਯ ਦਾ ਪਾਲਣ ਵੀ ਇਸ ਦਾ ਭਾਗ ਹੈ, ਕਿਉਂਕਿ ਇਹ ਮੰਤਰ ਊਰਜਾ ਨੂੰ ਸੰਤੁਲਿਤ ਅਤੇ ਸੁਰੱਖਿਅਤ ਰੱਖਦਾ ਹੈ। ਨਿਯਮ ਹੀ ਤੁਹਾਡੀ ਸਾਧਨਾ ਨੂੰ ਵਧੇਰੇ ਪ੍ਰਭਾਵਸ਼ਾਲੀ ਬਣਾਉਂਦਾ ਹੈ ਅਤੇ ਤੁਹਾਨੂੰ ਆਧਿਆਤਮਿਕ ਰੂਪ ਵਿੱਚ ਉੱਨਤੀ ਵੱਲ ਲੈ ਜਾਂਦਾ ਹੈ। ਸਾਰ। ਮੰਤਰ ਜਾਪ ਇੱਕ ਗਹਿਰੀ ਵਿਦਿਆ ਹੈ ਜੋ ਸਾਧਕ ਨੂੰ ਆਧਿਆਤਮਿਕ ਉੱਨਤੀ ਦੀ ਦਿਸ਼ਾ ਵੱਲ ਲੈ ਜਾਂਦੀ ਹੈ। ਪਰ ਇਸ ਸਮੇਂ ਕੁਝ ਸਾਵਧਾਨੀਆਂ ਵਰਤਣਾ ਅਤਿਅੰਤ ਜ਼ਰੂਰੀ ਹੈ। ਆਪਣੀ ਊਰਜਾ ਨੂੰ ਗੁਪਤ ਰੱਖੋ, ਸਹੀ ਵਿਧੀਆਂ ਦਾ ਪਾਲਣ ਕਰੋ ਅਤੇ ਕਿਸੇ ਵੀ ਪ੍ਰਕਾਰ ਦੀ ਨਕਾਰਾਤਮਕਤਾ ਤੋਂ ਆਪਣੇ ਆਪ ਨੂੰ ਦੂਰ ਰੱਖੋ। ਆਪਣੇ ਇਸ਼ਟ ਦੀ ਕਿਰਪਾ ਅਤੇ ਆਸ਼ੀਰਵਾਦ ਪ੍ਰਾਪਤ ਕਰਨ ਲਈ ਇਹ ਵਿਧੀ ਮਾਰਗਦਰਸ਼ਕ ਬਣੇਗੀ। ਕੁਝ ਪੁੱਛਣਾ ਹੈ ਤਾਂ WhatsApp ਤੇ ਸੁਨੇਹਾ ਕਰੋ ਜਾਂ ਸਵੇਰੇ ਦਸ ਤੋਂ ਦੁਪਹਿਰ ਬਾਰਾਂ ਵਜੇ ਤੱਕ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। YouTube channel ਤੇ ਹਾਲੇ ਵੀਡੀਓ ਦੇਖੋ। ਜੇ ਤੁਸੀਂ ਸਾਡੀ ਕੋਈ ਪੋਸਟ ਨਹੀਂ ਚਾਹੁੰਦੇ ਤਾਂ ਸਾਡਾ Facebook page ਨੂੰ ਜ਼ਰੂਰ ਲਾਈਕ ਕਰ ਲਓ। ਜੇ ਤੁਸੀਂ ਸਾਡੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡਾ YouTube channel ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਦਾ ਬਟਨ ਵੀ ਦਬਾ ਦਿਓ। ਜੇ ਤੁਹਾਡੇ ਮਨ ਵਿੱਚ ਸਾਡੇ ਲਈ ਕੋਈ ਸੁਝਾਅ ਜਾਂ ਜਾਣਕਾਰੀ ਹੈ ਤਾਂ ਸਾਡੇ ਸੰਪਰਕ ਬਾਕਸ ਵਿੱਚ ਪਾ ਦਿਓ, ਅਸੀਂ ਜਲਦ ਤੋਂ ਜਲਦ ਉਸ ਤੇ ਪ੍ਰਤੀਕਿਰਿਆ ਕਰਾਂਗੇ। ਸਾਡੇ ਬਲੌਗ ਨੂੰ ਪੜ੍ਹਨ ਅਤੇ ਵੀਡੀਓ ਨੂੰ ਦੋਸਤਾਂ 'ਚ ਸਾਂਝਾ ਕਰਨ ਲਈ ਤੁਹਾਡਾ ਦਿਲੋਂ ਧੰਨਵਾਦ। ਜੈ ਮਹਾਕਾਲੀ, ਹਰ ਹਰ ਮਹਾਦੇਵ।